ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਆਈ ਦੇ ਉਮੀਦਵਾਰ DR.RAJ KUMAR CHABEWAL ਪਹਿਲੀ ਵਾਰ ਅੱਜ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਦੇ ਰੂਬਰੂ ਹੋਏ। ਇਸ ਤੋਂ ਪਹਿਲਾਂ ਕੇਜੀ ਰਿਸੋਰਟ ਦੇ ਵਿੱਚ ਉਹਨਾਂ ਨੇ ਕਾਂਗਰਸ ਆਈ ਨਾਲ ਸੰਬੰਧਿਤ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਂ, ਸਰਪੰਚਾਂ, ਲੰਬੜਦਾਰਾਂ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਮਨਮੋਹਨ ਸਿੰਘ ਹੁਣਾਂ ਨੇ ਆਪਣੇ ਪ੍ਰਧਾਨ ਮੰਤਰੀ ਕਾਰਜਕਾਲ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਸਕੀਮਾਂ ਲਾਂਚ ਕੀਤੀਆਂ ਸਨ ਜੋ ਅੱਜ ਵੀ ਜੋ ਹੈ ਉਹ ਲੋਕਾਂ ਦੇ ਲਈ ਬਹੁਤ ਹੀ ਸਹਾਈ ਸਿੱਧ ਹੁੰਦੀਆਂ। ਉਹਨਾਂ ਵਿੱਚ ਉਹਨਾਂ ਨੇ ਨਰੇਗਾ ਸਕੀਮ ਦਾ ਵਿਸ਼ੇਸ਼ ਤੌਰ ਤੇ ਜ਼ਿਕਰ ਕੀਤਾ। ਆਪਣੀ ਤਕਰੀਰ ਵਿੱਚ ਉਹਨਾਂ ਨੇ ਕਿਹਾ ਕਿ ਜੋ ਪਾਰਟੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਲਈ ਹੈ, ਉਹਨੂੰ ਤਨਦੇਹੀ ਨਾਲ ਨਿਭਾਉਣਗੇ। ਭਾਵੇਂ ਕਿ ਅੱਜ ਦੀ ਮੀਟਿੰਗ ਵਿੱਚ ਵੱਡੀ ਗਿਣਤੀ ਵਿੱਚ ਇਕੱਠ ਹੋਇਆ, ਪਰ ਸੋਢੀ ਧੜੇ ਦੇ ਔਰ ਖੁਦ ਆਪ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਾਣੀ ਸੋਧੀ ਦੀ ਗੈਰ ਹਾਜ਼ਰੀ ਮੀਟਿੰਗ ਦੇ ਵਿੱਚ ਰੜਕਦੀ ਰਹੀ ਔਰ ਉਹਨਾਂ ਦੇ ਧੜੇ ਦੇ ਬਹੁਤੇ ਜੋ ਖਾਸ ਤੌਰ ਤੇ ਵਰਕਰ ਨੇ ਉਹ ਦਿਖਾਈ ਨਹੀਂ ਦਿੱਤੇ। ਪ੍ਰੈਸ ਕਾਨਫਰੰਸ ਵਿੱਚ ਬੋਲਦਿਆਂ ਉਹਨਾਂ ਕਿਹਾ ਕਿ ਜੋ ਵੱਡੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ, ਉਹ ਵੱਡੀ ਲੀਡ ਦੇ ਨਾਲ ਜਿਤਾ ਕੇ ਰਾਹੁਲ ਗਾਂਧੀ ਜੀ ਨੂੰ ਉਹਨਾਂ ਦੇ ਹੱਥ ਮਜ਼ਬੂਤ ਕਰਨਗੇ। ਇਸ ਤੋਂ ਪਹਿਲਾਂ ਕੇਜੀ ਰਿਸੋਰਟ ਵਿੱਚ ਹੋਏ ਜਨਤਕ ਪ੍ਰੋਗਰਾਮ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਜੋਗਿੰਦਰ ਸਿੰਘ ਮਾਨ ਨੇ ਵੀ ਆਪਣੀ ਤਕਰੀਰ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ DR.RAJ KUMAR CHABEWAL ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਉਣ ਦੀ ਅਪੀਲ ਕੀਤੀ।
ਰਾਜੂ ਜੀ ਜਿੰਦਾਬਾਦ, ਜੀਤ ਰਾਜੂ ਜੀ ਜਿੰਦਾਬਾਦ, ਸਰਦਾਰ ਜੋਗਿੰਦਰ ਸਿੰਘ ਮਾਨ ਜਿੰਦਾਬਾਦ, DR.RAJ KUMAR CHABEWAL ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਇੱਕ ਹੋਰ ਬੇਨਤੀ ਕਰਨੀ ਹੈ ਜੀ, ਮੇਰੇ ਪਿੰਡ ਨੂੰ ਨਾ ਮਾਨ ਸਾਹਿਬ ਨੇ ਦਿੱਤਾ 24 ਲੱਖ ਰੁਪਈਆ ਇਸ ਵਾਰ, ਤੇ ਇੱਕ ਦੋ ਸਰਪੰਚ ਮੇਰੇ ਨਾਲ ਲੜ ਪਏ। ਮੈਂ ਉਹਨਾਂ ਨੂੰ ਦੱਸਿਆ ਵੀ ਮੇਰਾ ਸਟੇਜ ਤੇ ਵੀ ਜ਼ੋਰ ਲੱਗਦਾ ਤੇ ਉੱਦਾਂ ਵੀ ਲੱਗਦਾ, ਜਾਂ ਮੇਰੇ ਨਾਲ ਬਰਾਬਰ ਜ਼ੋਰ ਲਾਓ, ਫਿਰ ਤਾਂ ਪੈਸੇ ਲੈ ਲਵਾਂਗੇ ਨੂੰ। ਮੈਂ ਮਾਨ ਸਾਹਿਬ ਤੋਂ ਪੈਸੇ ਤਾਂ ਲਏ ਆ, ਮੈਂ ਦੱਸਣਾ ਚਾਹੁੰਦਾ ਵੀ ਮੇਰੇ ਪਿੰਡ 10 ਸਾਲਾਂ ਤੋਂ ਕੋਈ ਕੰਮ ਨਹੀਂ ਹੋਇਆ ਸੀ। ਮੈਂ ਕੋਈ ਕਈ ਸਰਪੰਚ ਅੰਦਰੋਂ ਅੰਦਰ ਕਰਦੇ ਆ ਗੱਲਾਂ, ਮੈਂ ਤਾਂ ਕਰਕੇ ਕਹਿੰਦਾ ਮੇਰੇ ਪਿੰਡ ਕਿਸੇ ਵੀ ਅਕਾਲੀ ਸਰਕਾਰ ਦੇ ਵਿੱਚ 1 ਰੁਪਈਆ ਨਹੀਂ ਮਿਲਿਆ 10 ਸਾਲਾਂ 'ਚ। ਉਹਦਾ ਕਾਰਨ ਇਹ ਸੀ ਵੀ ਦਲਜੀਤ ਰਾਜੂ ਦਾ ਪਿੰਡ ਇਹਨੂੰ ਪੈਸੇ ਨਹੀਂ ਦੇਣੇ। ਬਾਕੀ ਪਿੰਡਾਂ 'ਚ ਵੀ ਪੈਸੇ ਦਿੱਤੇ ਆ, ਪੰਜ ਤਾਂ ਹੋਰ ਵੀ ਆ ਜਿਹੜੇ ਪੈਸੇ ਆ। ਮੈਂ ਪਹਿਲਾਂ ਹੀ ਤੁਹਾਨੂੰ ਕਹਿ ਤਾ, ਮਾਨ ਸਾਹਿਬ ਬੈਠੇ ਆ, ਡਾਕਟਰ ਸਾਹਿਬ ਬੈਠੇ ਆ, ਗ੍ਰਾਂਟ ਦੀ ਕੋਈ ਕਮੀ ਨਹੀਂ ਹੋਣੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਲ ਉਹਨਾਂ ਨੇ ਅੱਜ ਕਿਰਾਏ ਤੇ ਦਿੱਤਾ ਹੈ।
ਇਲੈਕਸ਼ਨ ਕਰੀਏ, ਗੱਲ ਕਰੀਏ ਇਲੈਕਸ਼ਨ ਦੀ, ਪਾਰਲੀਮੈਂਟ ਇਲੈਕਸ਼ਨ ਇੱਕ ਬਹੁਤ ਵੱਡਾ ਯੁੱਧ ਹੈ, ਕਿਉਂਕਿ ਸਰ ਬੂਟਾ ਸਿੰਘ ਦੇ 9-10 ਇਲੈਕਸ਼ਨ ਮੈਨੂੰ ਲੜਨ ਦਾ ਮੌਕਾ ਪੜਦਾ, ਪਤਾ ਮੈਨੂੰ ਇਲੈਕਸ਼ਨ ਦਾ ਕਿ ਬਹੁਤ ਸਾਰੀਆਂ ਐਸੀਆਂ ਕਈ ਗੱਲਾਂ ਹੁੰਦੀਆਂ, ਕੈਂਡੀਡੇਟ ਨੂੰ ਬਹੁਤ ਸਾਰੀ ਇਹਤਿਆਤ ਰੱਖ ਕੇ ਇਹਦੇ ਪਾਰਲੀਮੈਂਟ ਦੇ ਇਲੈਕਸ਼ਨ ਦੇ ਵਿੱਚ ਵਿਚਰਨਾ ਪੈਂਦਾ। ਮੌਜੂਦਾ ਸਿਚੁਏਸ਼ਨ ਜਿਹੜੀ ਹੈਗੀ ਆ, ਪੋਲੀਟੀਕਲ ਸਿਚੁਏਸ਼ਨ ਦੂਸਰੀਆਂ ਪਾਰਟੀਆਂ ਦੀ, ਆਮ ਹੋਵੇ ਆਮ ਆਦਮੀ ਪਾਰਟੀ ਜਾਂ ਬੀਐਸਪੀ ਦੀ ਪਾਰਟੀ ਜਾਂ ਭਾਜਪਾ, ਅਕਾਲੀ ਵਗੈਰਾ, ਜੋ ਉਹ ਵੱਖਰੇ ਵੱਖਰੇ ਉਹਨਾਂ ਦੇ, ਜਦੋਂ ਅਸੀਂ ਇਸ ਇਸ਼ੂ ਤੇ ਆਵਾਂਗੇ, ਇਕੱਲੇ ਇਕੱਲੇ ਐਨਾਲਿਸਿਸ ਕਰਾਂਗੇ। ਕਾਂਗਰਸ ਉਹ ਤੁਹਾਡੀ ਆਪਣੀ ਕਾਰਜਕਾਰੀ ਹੈ ਜਿਹਦੇ ਵਿੱਚ ਤੁਸੀਂ ਰਿਜ਼ਲਟ ਜਿਹੜੇ ਲੈ ਕੇ ਆਏ ਨੇ। ਇਹ ਠੀਕ ਹੈ ਕਿ ਗਰੰਟਾਂ ਦਿੱਤੀਆਂ ਨੇ। ਇੱਕ ਗੱਲ ਮੈਂ ਰਾਜੂ ਦੇ ਪਿੰਡ ਬਾਰੇ ਕਹਿਣੀ ਹੈ, ਮੈਂ ਵੀ ਔਖਾ ਸੀਗਾ ਤੁਹਾਡੇ ਨਾਲ, ਲੇਕਿਨ ਮੈਂ ਇੱਕ ਗੱਲ ਦੇਖ ਕੇ ਨਾ ਵੀ ਸਭ ਤੋਂ ਮਾੜਾ ਪਿੰਡ ਅਗਲੇ ਹੈ ਨਾ, ਸਭ ਤੋਂ ਮਾੜਾ, ਸਰਦਾਰ ਸੰਦਰ ਸਿੰਘ ਬੈਠੇ ਨੇ, ਸਹੀ ਹੈ ਕੈਨੇਡਾ, ਸਭ ਤੋਂ ਮਾੜਾ ਤੇ ਸਭ ਤੋਂ ਗੰਦਾ ਪਿੰਡ ਜਿਹੜਾ ਉਹ ਰਾਜੂ ਦਾ ਪਿੰਡ ਹੈ। ਇਸ ਕਰਕੇ ਇਹਨੂੰ ਕਹਿੰਦੇ ਪੁੱਛ ਦੇਖ ਲਿਓ ਜਾ ਕੇ। ਮੈਂ ਜਿੰਨੀ ਵਾਰੀ ਇਹਦੇ ਬੰਦੇ ਇੱਥੇ ਬੈਠੇ ਆ, ਹਾਂ, ਜਿਹੜੇ ਜ਼ਰੂਰੀ ਤੁਹਾਡੇ ਖਰਚੇ ਹੋਣਗੇ ਤੁਸੀਂ ਉਹ ਅਫੋਰਡ ਕਰ ਰਹੇ ਹੋ, ਬਾਕੀ ਕਿਸੇ ਨੂੰ ਇਦਾਂ ਦੀ ਗੱਲ ਨਹੀਂ ਹੈ। ਬਾਕੀ ਜੋ ਇਲੈਕਸ਼ਨ ਦਾ ਇੱਕ ਫੰਕਸ਼ਨ ਸਿਸਟਮ ਹੁੰਦਾ, ਉਸ ਸਿਸਟਮ ਨੂੰ ਚਲਾਉਣਾ ਕਿੱਦਾਂ ਚਲਾਉਣਾ, ਉਹ ਤੁਸੀਂ you know better. ਤੋ ਮੈਂ ਇਹ ਸਮਝਦਾ ਕਿ ਅੱਜ ਅਸੀਂ ਇਮਾਨਦਾਰੀ ਦੇ ਨਾਲ 3 ਵਜੇ ਦੇ ਇੱਥੇ ਸੱਜਣ ਆਏ ਹੋਏ ਆ, 3 ਵਜੇ ਦੇ ਆਏ ਆ, ਜਿੰਨੇ ਵੀ ਤਾਂ ਹੋਵੇ ਅਸੀਂ ਬੇਈਮਾਨ ਰਵਾਂਗੇ ਜੇ ਫੋਨ ਕਰਕੇ ਕੰਮ ਨਾ ਉਹਦਾ ਕਰੀਏ। ਮੈਂ ਸਿੱਧੀ ਗੱਲ ਤੁਹਾਡੇ ਨਾਲ ਦੱਸਦਾ। ਸੋ ਇਸ ਕਰਕੇ ਗੁਰੂ ਕਿਰਪਾ ਕਰੇ, ਅੱਜ ਤੁਸੀਂ ਸ਼ੁਰੂਆਤ ਕੀਤੀ ਹੈ, ਤੁਹਾਡੇ ਇਲੈਕਸ਼ਨ ਦਾ ਆਗਾਜ਼ ਹੋ ਗਿਆ, ਪ੍ਰੋਪਰ ਆਗਾਜ਼ ਹੋ ਗਿਆ। ਝੰਡਾ ਡੰਡਾ ਨਾ ਨਹੀਂ ਲਾ ਸਕਦੇ ਕਿਉਂਕਿ ਤੁਸੀਂ ਇਲੈਕਸ਼ਨ ਜਿੱਤੋ ਔਰ ਪ੍ਰਮਾਤਮਾ ਸਾਡੀ ਝੋਲੀ ਵਿੱਚ ਖੁਸ਼ੀ ਪਾਵੇ। ਤੁਹਾਡੇ ਸਾਰਿਆਂ ਦੇ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਜੀ ਆਇਆਂ ਵੀ ਕਹਿਣਾ।
ਮੈਂ ਕਾਂਗਰਸ ਪਾਰਟੀ ਦੀ ਬਦੌਲਤ ਖੜਾ। ਕਾਂਗਰਸ ਪਾਰਟੀ ਨੇ ਮਾਨ ਸਨਮਾਨ ਦੇ ਨਾਲ 2012 ਦੇ ਵਿੱਚ ਦਾਸ ਨੂੰ ਕਾਂਗਰਸ ਦੀ ਟਿਕਟ ਦਿੱਤੀ। ਕਿਸੇ ਕਾਰਨ ਕਰਕੇ ਮੈਂ ਲੂਜ਼ ਕਰ ਗਿਆ ਔਰ ਉਸ ਤੋਂ ਬਾਅਦ ਮੈਂ ਆਪਣੇ ਸਾਥੀਆਂ ਦੇ ਨਾਲ ਆਪਣਾ ਸੰਪਰਕ ਨਹੀਂ ਤੋੜਿਆ। ਆਪਣੇ ਵਰਕਰਸ ਜਿਹੜੇ ਸਾਡੇ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ, ਮੈਂ ਲਗਾਤਾਰ ਉਹਨਾਂ ਦੇ ਵਿੱਚ ਰਿਹਾ। ਜੇਕਰ ਕੋਈ ਸਾਨੂੰ ਪਾਰਸ ਬਣਾਉਂਦਾ ਹੈ ਤੇ ਸਾਥੀਓ ਤੁਸੀਂ ਬਣਾਉਂਦੇ ਆ। ਤੁਹਾਡੇ ਤੋਂ ਬਗੈਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦਾ ਜਿਹੜਾ ਵਜੂਦ ਹੈ ਉਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਸੋ ਤੁਹਾਡਾ ਹਾਰਡ ਵਰਕ, ਤੁਹਾਡੀ ਮਿਹਨਤ, ਤੁਹਾਡੇ ਲੀਡਰ ਸਾਹਿਬਾਨ ਨੂੰ, ਮਾਨ ਸਾਹਿਬ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਿਰਫ ਤੇ ਸਿਰਫ ਕਾਂਗਰਸ ਪਾਰਟੀ ਕਰ ਸਕਦੀ ਹੈ। ਔਰ ਜੇਕਰ ਕਾਂਗਰਸ ਪਾਰਟੀ ਦਾ ਪੰਜਾਬ ਨੂੰ ਯੋਗਦਾਨ ਦੀ ਗੱਲ ਕਰੀਏ, ਮੈਂ ਸਮਝਦਾ ਕਿ ਪੰਜਾਬ ਕਦੀ ਕਾਂਗਰਸ ਪਾਰਟੀ ਦੇ ਯੋਗਦਾਨ ਨੂੰ ਭੁੱਲ ਨਹੀਂ ਸਕਦਾ। ਔਰ ਉਸ ਦੇ ਵਿੱਚ ਮੈਂ ਖਾਸ ਤੌਰ ਤੇ ਗੱਲ ਕਰਨੀ ਚਾਹਾਂਗਾ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਪ੍ਰਧਾਨ ਮੰਤਰੀ ਬਣਾਇਆ, ਪ੍ਰਾਈਮ ਮਿਨਿਸਟਰ ਬਣਾਇਆ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਾਣ ਵਾਲੀ ਗੱਲ ਹੈ। ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਰਹੇ, ਗਿਆਨੀ ਜੈਲ ਸਿੰਘ ਜੀ ਸਾਡੇ ਰਾਸ਼ਟਰਪਤੀ ਬਣੇ, ਮੁੱਖ ਮੰਤਰੀ ਬਣੇ ਔਰ ਇਸੇ ਤਰ੍ਹਾਂ ਕੇਂਦਰ ਨੇ ਸਾਨੂੰ ਬਹੁਤ ਮਾਣ ਸਨਮਾਨ ਦਿੱਤਾ। ਸਾਡੀਆਂ ਕਈ ਭੈਣਾਂ ਮੰਤਰੀ ਰਹੀਆਂ ਔਰ ਕਾਂਗਰਸ ਪਾਰਟੀ ਦਾ ਯੋਗਦਾਨ ਪੰਜਾਬ ਦੇ ਵਿੱਚ, ਮੈਂ ਸਮਝਦਾ ਪੰਜਾਬ ਦੇ ਲਈ ਅਸੀਂ ਜਿਹੜੇ ਹਮੇਸ਼ਾ ਉਹਨਾਂ ਦੇ ਰਿਣੀ ਹਾਂ। ਔਰ ਜੇਕਰ ਕਾਂਗਰਸ ਪਾਰਟੀ ਦੀਆਂ ਨੀਤੀਆਂ ਦੀ ਗੱਲ ਕਰੀਏ ਤੇ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਨੇ 10 ਸਾਲ ਰਾਜ ਕੀਤਾ ਔਰ 10 ਸਾਲ ਦੇ ਵਿੱਚ ਜੇਕਰ ਸਭ ਤੋਂ ਸਫਲ ਕਿਸੇ ਪਾਲਿਸੀ ਦੀ ਗੱਲ ਕਰੀਏ ਤਾਂ ਮੈਂ ਸਮਝਦਾ ਕਿ ਮਨਰੇਗਾ ਤੋਂ ਸਫਲ ਪਾਲਿਸੀ ਅੱਜ ਤੱਕ ਦੁਨੀਆ ਦੇ ਵਿੱਚ ਕੋਈ ਨਹੀਂ।